ਇਜ਼ਰਾਈਲ ਵੱਲੋਂ ਗਾਜ਼ਾ ਪੱਟੀ ਵਿੱਚ ਕੀਤੇ ਜਾ ਰਹੇ ਹਮਲਿਆਂ ਦੇ ਵਿਰੁੱਧ ਹੁਣ ਤਿੰਨ ਦੇਸ਼ ਇਕੱਠੇ ਹੋ ਗਏ ਨੇ। ਕੈਨੇਡਾ, ਯੂਨਾਈਟਿਡ ਕਿੰਗਡਮ ਅਤੇ ਫਰਾਂਸ ਦੇ ਨੇਤਾਵਾਂ ਨੇ ਇੱਕ ਸਾਂਝਾ ਬਿਆਨ ਜਾਰੀ ਕਰਕੇ ਗਾਜ਼ਾ ਵਿੱਚ ਇਜ਼ਰਾਈਲ ਦੇ ਫੌਜੀ ਹਮਲਿਆਂ, ਫੌਜੀ ਕਾਰਵਾਈਆਂ ਦੇ ਵਿਸਥਾਰ ਅਤੇ ਪੱਛਮੀ ਕੰਢੇ ਵਿੱਚ ਬਸਤੀਆਂ ਦੇ ਵਿਸਥਾਰ ਦੀਆਂ ਕਿਸੇ ਵੀ ਕੋਸ਼ਿਸ਼ਾਂ ਦਾ ਸਖਤ ਵਿਰੋਧ ਕੀਤਾ ਹੈ। ਇੱਕ ਸਾਂਝਾ ਬਿਆਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ, ਅਸੀਂ ਗਾਜ਼ਾ ਵਿੱਚ ਇਜ਼ਰਾਈਲ ਦੇ ਫੌਜੀ ਕਾਰਵਾਈਆਂ ਦੇ ਵਿਸਥਾਰ ਦਾ ਸਖਤ ਵਿਰੋਧ ਕਰਦੇ ਹਾਂ। ਗਾਜ਼ਾ ਵਿੱਚ ਮਨੁੱਖੀ ਦੁੱਖਾਂ ਦਾ ਪੱਧਰ ਅਸਹਿਣਯੋਗ ਹੈ। ਕੱਲ੍ਹ ਦੇ ਐਲਾਨ ਕਿ ਇਜ਼ਰਾਈਲ ਗਾਜ਼ਾ ਵਿੱਚ ਭੋਜਨ ਦੀ ਇੱਕ ਮੁੱਢਲੀ ਮਾਤਰਾ ਦੀ ਆਗਿਆ ਦੇਵੇਗਾ, ਪੂਰੀ ਤਰ੍ਹਾਂ ਨਾਕਾਫ਼ੀ ਹੈ। ਅਸੀਂ ਇਜ਼ਰਾਈਲੀ ਸਰਕਾਰ ਨੂੰ ਗਾਜ਼ਾ ਵਿੱਚ ਆਪਣੇ ਫੌਜੀ ਕਾਰਵਾਈਆਂ ਨੂੰ ਬੰਦ ਕਰਨ ਅਤੇ ਤੁਰੰਤ ਮਨੁੱਖੀ ਸਹਾਇਤਾ ਨੂੰ ਗਾਜ਼ਾ ਵਿੱਚ ਦਾਖਲ ਹੋਣ ਦੀ ਆਗਿਆ ਦੇਣ ਦੀ ਮੰਗ ਕਰਦੇ ਹਾਂ। ਇਸ ਵਿੱਚ ਮਨੁੱਖੀ ਸਿਧਾਂਤਾਂ ਦੇ ਅਨੁਸਾਰ ਸਹਾਇਤਾ ਦੀ ਵਾਪਸੀ ਨੂੰ ਯਕੀਨੀ ਬਣਾਉਣ ਅਤੇ ਸੰਯੁਕਤ ਰਾਸ਼ਟਰ ਨਾਲ ਜੁੜਨਾ ਸ਼ਾਮਿਲ ਹੋਣਾ ਚਾਹੀਦਾ ਹੈ। ਅਸੀਂ ਹਮਾਸ ਨੂੰ ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਾਅਦ ਇੰਨੀ ਬੇਰਹਿਮੀ ਨਾਲ ਰੱਖੇ ਗਏ ਬਾਕੀ ਬੰਧਕਾਂ ਨੂੰ ਤੁਰੰਤ ਰਿਹਾਅ ਕਰਨ ਦਾ ਸੱਦਾ ਦਿੰਦੇ ਹਾਂ। ਇਜ਼ਰਾਈਲੀ ਸਰਕਾਰ ਵੱਲੋਂ ਨਾਗਰਿਕ ਆਬਾਦੀ ਨੂੰ ਜ਼ਰੂਰੀ ਮਨੁੱਖੀ ਸਹਾਇਤਾ ਤੋਂ ਇਨਕਾਰ ਕਰਨਾ ਅਸਵੀਕਾਰ ਕਰਨ ਯੋਗ ਹੈ ਅਤੇ ਅੰਤਰਰਾਸ਼ਟਰੀ ਮਾਨਵਤਾਵਾਦੀ ਕਾਨੂੰਨ ਦੀ ਉਲੰਘਣਾ ਦਾ ਜੋਖਮ ਰੱਖਦਾ ਹੈ। ਅਸੀਂ ਇਜ਼ਰਾਈਲੀ ਸਰਕਾਰ ਦੇ ਮੈਂਬਰਾਂ ਦੁਆਰਾ ਹਾਲ ਹੀ ਵਿੱਚ ਵਰਤੀ ਗਈ ਘਿਣਾਉਣੀ ਭਾਸ਼ਾ ਦੀ ਨਿੰਦਾ ਕਰਦੇ ਹਾਂ, ਧਮਕੀ ਦਿੰਦੇ ਹੋਏ ਕਿ ਗਾਜ਼ਾ ਦੇ ਵਿਨਾਸ਼ ਵਿੱਚ ਆਪਣੀ ਨਿਰਾਸ਼ਾ ਵਿੱਚ ਨਾਗਰਿਕ ਸਥਾਨਾਂਤਰਿਤ ਹੋਣਾ ਸ਼ੁਰੂ ਕਰ ਦੇਣਗੇ। ਸਥਾਈ ਜ਼ਬਰਦਸਤੀ ਵਿਸਥਾਪਨ ਅੰਤਰਰਾਸ਼ਟਰੀ ਮਾਨਵਤਾਵਾਦੀ ਕਾਨੂੰਨ ਦੀ ਉਲੰਘਣਾ ਹੈ। ਇਜ਼ਰਾਈਲ ਨੂੰ ਸੱਤ ਅਕਤੂਬਰ ਨੂੰ ਇੱਕ ਘਿਣਾਉਣੇ ਹਮਲੇ ਦਾ ਸਾਹਮਣਾ ਕਰਨਾ ਪਿਆ। ਅਸੀਂ ਹਮੇਸ਼ਾ ਅੱਤਵਾਦ ਵਿਰੁੱਧ ਇਜ਼ਰਾਈਲੀਆਂ ਦਾ ਬਚਾਅ ਕਰਨ ਅਤੇ ਇਜ਼ਰਾਈਲ ਦੇ ਅਧਿਕਾਰਾਂ ਦਾ ਸਮਰਥਨ ਕੀਤਾ ਹੈ, ਪਰ ਇਹ ਵਾਧਾ ਪੂਰੀ ਤਰ੍ਹਾਂ ਅਨੁਪਾਤਕ ਹੈ। ਅਸੀਂ ਉਦੋਂ ਤੱਕ ਨਹੀਂ ਖੜ੍ਹੇ ਰਹਾਂਗੇ ਜਦੋਂ ਤੱਕ ਨੇਤਨਯਾਹੂ ਸਰਕਾਰ ਇਹਨਾਂ ਭਿਆਨਕ ਕਾਰਵਾਈਆਂ ਦੀ ਪੈਰਵੀ ਕਰ ਰਹੀ ਹੈ। ਜੇਕਰ ਇਜ਼ਰਾਈਲ ਨਵੇਂ ਫੌਜੀ ਹਮਲੇ ਨੂੰ ਬੰਦ ਨਹੀਂ ਕਰਦਾ ਜਾਂ ਮਨੁੱਖੀ ਸਹਾਇਤਾ 'ਤੇ ਆਪਣੀਆਂ ਪਾਬੰਦੀਆਂ ਨਹੀਂ ਹਟਾਉਂਦਾ, ਤਾਂ ਅਸੀਂ ਜਵਾਬ ਵਿੱਚ ਹੋਰ ਠੋਸ ਕਾਰਵਾਈਆਂ ਕਰਾਂਗੇ। ਅਸੀਂ ਪੱਛਮੀ ਕੰਢੇ ਵਿੱਚ ਬਸਤੀਆਂ ਨੂੰ ਵਧਾਉਣ ਦੀ ਕਿਸੇ ਵੀ ਕੋਸ਼ਿਸ਼ ਦਾ ਵਿਰੋਧ ਕਰਦੇ ਹਾਂ। ਇਜ਼ਰਾਈਲ ਨੂੰ ਉਨ੍ਹਾਂ ਬਸਤੀਆਂ ਨੂੰ ਰੋਕਣਾ ਚਾਹੀਦਾ ਹੈ ਜੋ ਗੈਰ-ਕਾਨੂੰਨੀ ਹਨ ਅਤੇ ਇੱਕ ਫ਼ਲਸਤੀਨੀ ਰਾਜ ਦੀ ਵਿਵਹਾਰਕਤਾ ਅਤੇ ਇਜ਼ਰਾਈਲੀਆਂ ਅਤੇ ਫ਼ਲਸਤੀਨੀਆਂ ਦੋਵਾਂ ਦੀ ਸੁਰੱਖਿਆ ਨੂੰ ਕਮਜ਼ੋਰ ਕਰਦੀਆਂ ਹਨ। ਅਸੀਂ ਹੋਰ ਕਾਰਵਾਈਆਂ ਕਰਨ ਤੋਂ ਝਿਜਕਦੇ ਨਹੀਂ ਹਾਂ, ਜਿਸ ਵਿੱਚ ਨਿਸ਼ਾਨਬੱਧ ਪਾਬੰਦੀਆਂ ਸ਼ਾਮਲ ਹਨ। ਅਸੀਂ ਗਾਜ਼ਾ ਵਿੱਚ ਤੁਰੰਤ ਜੰਗਬੰਦੀ ਨੂੰ ਸੁਰੱਖਿਅਤ ਕਰਨ ਲਈ ਸੰਯੁਕਤ ਰਾਜ, ਕਤਰ ਅਤੇ ਮਿਸਰ ਦੀ ਅਗਵਾਈ ਵਾਲੇ ਯਤਨਾਂ ਦਾ ਜ਼ੋਰਦਾਰ ਸਮਰਥਨ ਕਰਦੇ ਹਾਂ। ਇਹ ਇੱਕ ਜੰਗਬੰਦੀ, ਬਾਕੀ ਬਚੇ ਸਾਰੇ ਬੰਧਕਾਂ ਦੀ ਰਿਹਾਈ ਅਤੇ ਇੱਕ ਲੰਮੇ ਸਮੇਂ ਦਾ ਰਾਜਨੀਤਿਕ ਹੱਲ ਹੈ ਜੋ ਬੰਧਕਾਂ ਅਤੇ ਉਨ੍ਹਾਂ ਦੇ ਪਰਿਵਾਰਾਂ ਦੀ ਪੀੜਾ ਖ਼ਤਮ ਕਰਨ, ਗਾਜ਼ਾ ਵਿੱਚ ਨਾਗਰਿਕਾਂ ਦੇ ਦੁੱਖਾਂ ਨੂੰ ਘਟਾਉਣ, ਗਾਜ਼ਾ 'ਤੇ ਹਮਾਸ ਦੇ ਨਿਯੰਤਰਣ ਨੂੰ ਖ਼ਤਮ ਕਰਨ ਅਤੇ ਦੋ ਰਾਜ ਹੱਲ ਲਈ ਇੱਕ ਰਸਤਾ ਪ੍ਰਾਪਤ ਕਰਨ ਦਾ ਸਭ ਤੋਂ ਵਧੀਆ ਉਦੇਸ਼ ਉਮੀਦ ਦੀ ਪੇਸ਼ਕਸ਼ ਕਰਦਾ ਹੈ, ਜੋ ਕਿ ਸਾਊਦੀ ਅਰਬ ਅਤੇ ਫਰਾਂਸ ਦੀ ਸਹਿ-ਪ੍ਰਧਾਨਗੀ ਵਿੱਚ ਨਿਊਯਾਰਕ ਵਿੱਚ ਅਠਾਰਾਂ ਜੂਨ ਨੂੰ ਹੋਈ ਕਾਨਫਰੰਸ ਦੇ ਟੀਚਿਆਂ ਦੇ ਅਨੁਸਾਰ ਹੈ। ਇਹਨਾਂ ਗੱਲਾਂ-ਬਾਤਾਂ ਨੂੰ ਸਫਲ ਹੋਣ ਦੀ ਜ਼ਰੂਰਤ ਹੈ ਅਤੇ ਸਾਨੂੰ ਸਾਰਿਆਂ ਨੂੰ ਦੋ ਰਾਜ ਹੱਲ ਨੂੰ ਲਾਗੂ ਕਰਨ ਵਿੱਚ ਕੰਮ ਕਰਨਾ ਚਾਹੀਦਾ ਹੈ, ਜੋ ਕਿ ਲੰਬੇ ਸਮੇਂ ਤੱਕ ਚੱਲਣ ਵਾਲੀ ਸ਼ਾਂਤੀ ਅਤੇ ਸੁਰੱਖਿਆ ਲਿਆਉਣ ਵਿੱਚ ਇੱਕੋ ਇੱਕ ਤਰੀਕਾ ਹੈ, ਜੋ ਦੋਵੇਂ ਇਜ਼ਰਾਈਲੀ ਅਤੇ ਫਲਸਤੀਨੀ ਇਸ ਖੇਤਰ ਵਿੱਚ ਲੰਬੇ ਸਮੇਂ ਦੀ ਸਥਿਰਤਾ ਦੇ ਹੱਕਦਾਰ ਹਨ ਅਤੇ ਇਹ ਯਕੀਨੀ ਬਣਾਉਂਦੇ ਹਨ। ਅਸੀਂ ਅਰਬ ਯੋਜਨਾ ਅਤੇ ਨਿਰਮਾਣ ਕਰਦੇ ਹੋਏ ਗਾਜ਼ਾ ਦੇ ਭਵਿੱਖ ਲਈ ਪ੍ਰਬੰਧਾਂ ਅਤੇ ਸਹਿਮਤੀ ਨੂੰ ਅੰਤਿਮ ਰੂਪ ਦੇਣ ਲਈ ਫਲਸਤੀਨੀ ਅਥਾਰਟੀ, ਖੇਤਰੀ ਭਾਈਵਾਲਾਂ, ਇਜ਼ਰਾਈਲ ਅਤੇ ਸੰਯੁਕਤ ਰਾਜ ਅਮਰੀਕਾ ਨਾਲ ਕੰਮ ਕਰਨਾ ਜਾਰੀ ਰੱਖਾਂਗੇ। ਅਸੀਂ ਇਸ ਉਦੇਸ਼ ਦੇ ਆਲੇ-ਦੁਆਲੇ ਅੰਤਰਰਾਸ਼ਟਰੀ ਸਹਿਮਤੀ ਬਣਾਉਣ ਵਿੱਚ ਜੂਨ ਵਿੱਚ ਸੰਯੁਕਤ ਰਾਸ਼ਟਰ ਦੇ ਉੱਚ ਪੱਧਰੀ ਦੋ ਰਾਜੀ ਹੱਲ ਕਾਨਫਰੰਸ ਦੀ ਮਹੱਤਵਪੂਰਨ ਭੂਮਿਕਾ ਦੀ ਪੁਸ਼ਟੀ ਕਰਦੇ ਹਾਂ ਅਤੇ ਅਸੀਂ ਦੋ ਰਾਜੀ ਹੱਲ ਪ੍ਰਾਪਤ ਕਰਨ ਵਿੱਚ ਯੋਗਦਾਨ ਵਜੋਂ ਇੱਕ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਲਈ ਵਚਨਬੱਧ ਹਾਂ ਅਤੇ ਇਸ ਦੇ ਉਦੇਸ਼ ਲਈ ਦੂਜਿਆਂ ਨਾਲ ਕੰਮ ਕਰਨ ਲਈ ਤਿਆਰ ਹਾਂ।